आएंगे और वो सिपाह रेलवे की सुनाई दी जाएंगी और दूसरी तरफ हमारे युवा जो तो जाति अपने परिवार का भविष्य सुधारने के लिए हमारे दौर तो में प्रधानमंत्री वहां ट्रंप के गोडे के पास बैठा है और उन साथियों को और उन नौजवानों को हम जानते हैं कि जब 2013-2016 और में कैडर रिस्ट्रक्चरिंग आई उस समय हमारे लोगों को गुमराह किया गया कि भैया करोड़ों आप लोगों की प्रमोशन हो जाएगी आप उसके बाद सुशील कुमार सिंह संगठन मंत्री डीएलडब्ल्यू रेल मजदूर यूनियन डीएलडब्लू वाराणसी से जो तो इंडियन रेलवे एम्प्लाई फेडरेशन का एक अंग है हम लोग आज आर सी एफ कपूरथला में आर सी एफ एम्प्लाईज यूनियन के पांचवे बीजीएम में आए हैं हम लोग और यहाँ पर एक नई खर्चकारिणी का चुनाव होगा जैसा कि आपको मालूम है ये पांचवा बीजीएम है और आर सी एफ एम्प्लाईज यूनियन लगभग पच्चीस वर्षो से यहाँ पर एक कर्मचारियों के लिए संघर्ष कर रहा है और हर लड़ाई में इंडियन रेलवे एम्प्लाई फेडरेशन के साथ मिल करके चाहे पुरानी पेंशन बहाली का मुद्दा हो एन पी का विरोध का मामला हो निजीकरण का विरोध का मामला हो हर लड़ाई में मुस्तैदी के साथ खड़ा हुआ है चाहे हर लड़ाई में ये मुस्तैदी के साथ खड़ा है और आज का जो बीजेम है हम लोग ये नए कार्यकारिणी का जो चुनाव होगा हम आशा और विश्वास के साथ इस नए कार्यकारिणी से वो तो शुभकामना और धन्यवाद देंगे कि इसी तरीके से वो तो आगे भी इस लड़ाई को जारी रखेंगे धन्यवाद मैं अमरीक सिंह यूनियन कार्यकारी प्रधान इंडियन रेलवे एम्प्लाई फेडरेशन राष्ट्रीय अध्यक्ष फ्रंट अगेंस्ट एन पी एस रेलवे संयुक्त सचिव नेशनल मूवमेंट फॉर ओल्ड पेंशन किया ਇਸ ਪ੍ਰੋਗਰਾਮ ਦਾ ਮਕਸਦ ਜਿਹੜੀਆਂ ਭਾਰਤ ਸਰਕਾਰ ਦੁਆਰਾ ਰੇਲ ਦੇ ਵਿੱਚ ਅੰਦਾ ਤੋਂ ਅੰਦਰ ਠੇਕੇਦਾਰੀ ਆਊਟਸੋਰਸਿੰਗ ਨਿਜੀ ਕਰਨਾ ਔਰ ਨਵੇਂ ਕਰਮਚਾਰੀਆਂ ਦੇ ਦੇ ਉੱਪਰ ਥੋਪੀ ਗਈ ਐਨਪੀਐਸ ਉਹਦੇ ਖਿਲਾਫ ਸੰਘਰਸ਼ ਦੇ ਲਈ ਲਾਮਬੰਦੀ ਕਰਨਾ ਹੈ ਉਹਦੇ ਖਿਲਾਫ ਸੰਘਰਸ਼ ਦਾ ਇੱਕ ਸਾਂਝਾ ਪੇੜ ਬੰਦਣਾ ਹੈ ਇਹ ਅੱਜ ਦੀ ਅਦਵੈਸਨ ਦਾ ਸਾਡਾ ਮੁੱਖ ਮਕਸਦ ਤੇ ਇਹ ਗੱਲ ਕਰੀਏ ਕਿ ਬਹੁਤਾਂ ਮੰਗ ਤਾਂ ਦਿੱਤੀ ਹੈ ਜਿਵੇਂ ਇੱਕ ਤਾਂ ਉਹਨੇ ਪੈਨਸ਼ਨ ਬਾਲ ਕਰਦੀ ਜੀ ਜੀ ਦੂਜਾ ਵੀ ਜਿਹੜੀ ਠੇਕੇਦਾਰੀ ਹੈ ਉਹ ਇਸ ਤੋਂ ਇਲਾਵਾ ਹੋਰ ਵੀ ਤੇਰੀ ਮੰਗਾਂ ਆ ਬਹੁਤ ਮੰਗਾਂ ਨੇ ਇਹ ਅਸਲ ਇਸ ਤੋਂ ਇਲਾਵਾ ਕਰਮਚਾਰੀਆਂ ਦੀ ਭਰਤੀ ਇਹ ਸਾਡੀਆਂ ਬੁਨਿਆਦੀ ਮੰਗਾਂ ਨੇ ਆ ਰੇਲਵੇ ਦਾ ਨਿਜੀਕਰਨ ਹੋਣਾ ਚਾਹੀਦਾ ਇਹ ਚ ਅੰਦਾ ਤੋਂ ਅੰਦਾ ਠੇਕੇਦਾਰੀ ਆਊਟਸੋਰਸਿੰਗ ਨਹੀਂ ਹੋਣੀ ਚਾਹੀਦੀ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਇਸ ਰੇਲ ਦੇ ਵਿੱਚ ਆਰਸੀਆ ਦੇ ਵਿੱਚ ਦੇਸ਼ ਦੇ ਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ ਕਿਉਂਕਿ ਉਹਨਾਂ ਦੇ ਕੋਲ ਹੋਰ ਕੋਈ ਰਾਹ ਨਹੀਂ ਜਾਂ ਤਾਂ ਜਵਾਨੀ ਨਸ਼ਿਆਂ ਦੇ ਵਿੱਚ ਕਰਕੇ ਜਾਂ ਫਿਰ ਉਹ ਜਹਾਜ਼ ਫੜ ਕੇ ਅਮਰੀਕਾ ਕੈਨੇਡਾ ਜੈਸੇ ਦੇਸ਼ਾਂ ਦੇ ਵਿੱਚ ਕਰੋੜਾਂ ਲੱਖਾਂ ਰੁਪਈਆ ਖਰਚ ਕੇ ਜਾਵੇ ਤੇ ਉਦੋਂ 트ੰਪ ਵਰਗਾ ਕੋਈ ਤਾਨਾਸ਼ਾ ਉਹਨਾਂ ਨੂੰ ਬੇੜੀਆਂ ਹੱਤਕੜੀਆਂ ਦੇ ਵਿੱਚ ਜਕੜ ਕੇ ਭਾਰਤ ਵਾਪਸ ਭੇਜ ਦੇ ਇਹ ਜਵਾਨੀ ਦਾ ਜਲੂਸ ਕੱਢਣ ਵਾਲੀ ਜਿਹੜੀ ਪੌਸੀ ਆ ਇਹਦੀ ਅਸੀਂ ਨਿੰਦਾ ਕਰਦੇ ਆ ਭਾਰਤ ਦੇ ਵਿੱਚ ਆ ਸੁਤੰਤਰਤਾ ਸੰਾਨੀਆਂ ਨੇ ਇਸ ਕਰਕੇ ਜੰਗ ਨਹੀਂ ਸੀ ਲੜੀ ਭਗਤ ਸਿੰਘ ਹੁਣੀ ਇਸ ਕਰਕੇ ਫਾਂਸੀ ਤੇ ਨਹੀਂ ਚੜੇ ਕਰਤਾਰ ਸਿੰਘ ਸਰਾਭੇ ਹੁਣੀ ਅਮਰੀਕਾ ਤੋਂ ਇਸ ਕਰਕੇ ਵਾਪਸ ਨਹੀਂ ਸੀ ਆਏ ਕਿ ਆਜ਼ਾਦੀ ਤੋਂ 70 75 ਸਾਲਾਂ ਬਾਅਦ ਫੇਰ ਜਵਾਨੀ ਨੂੰ ਉਸੇ ਸੰਕਟ ਦਾ ਸਾਹਮਣਾ ਕਰਨਾ ਪਿਆ। ਉਹ ਸਮੇਂ ਦੇ ਵਿੱਚ ਕੁਝ ਵੱਡਾ ਸੰਘਰਸ਼ ਵੀ ਉੱਠਿਆ ਜਾ ਰਿਹਾ ਜਿਹੜੇ ਕਿ ਜਿੰਮਨੀ ਕੂਰੀ ਹੋਈ। ਬਿਲਕੁਲ ਅਸੀਂ ਸਮਝਿਆ ਕਿ ਜੋ ਇਹਨਾਂ ਭਾਰਤ ਸਰਕਾਰ ਨੀਤੀਆਂ ਲੈ ਕੇ ਆ ਰਹੀ ਆ ਇਹ ਕਰਮਚਾਰੀਆਂ ਲਈ ਦੇਖਦੇ ਲੋਕਾਂ ਦੇ ਲਈ ਇਸ ਦੇਸ਼ ਦੇ ਲਈ ਘਾਤਕ ਨੇ ਔਰ ਆਰਸੀਐਫ ਹਮੇਸ਼ਾ ਸੰਘਰਸ਼ਾਂ ਦੇ ਵਿੱਚ ਇੱਕ ਨਿਰਣਾਇਕ ਰੋਲ ਨਿਭਾਉਂਦੀ ਰਹੀ ਆ ਆਸੀਆਬ ਨੇ ਪੀਐਸਯੂ ਦੇ ਖਿਲਾਫ ਇੱਕ ਨਿਰਣਾਇਕ ਸੰਘਰਸ਼ ਲੜਿਆ ਅਸੀਂ ਉਹ ਜਿਹੜਾ ਅਧਿਆਦੇਸ਼ ਜਿਹੜਾ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਸੀ ਉਹ ਵਾਪਸ ਉੱਥੇ ਹੀ ਦਫਨ ਕੀਤਾ ਸੀ ਐਨਪੀਐਫ ਦੇ ਖਿਲਾਫ ਆਰਸੀਐਫ ਤੋਂ ਲੜਿਆ ਗਿਆ ਸੰਘਰਸ਼ ਯੂਪੀਐਸ ਤੱਕ ਪਹੁੰਚਿਆ ਔਰ ਬਹੁਤ ਜਲਦ ਅਸੀਂ ਪ੍ਰਾਣੀ ਪੈਨਸ਼ਨ ਤੇ ਪਹੁੰਚਾਂਗੇ ਆਰਸੀਐਫ ਦੇ ਵਿੱਚੋਂ ਅੱਜ ਇਸ ਅਧਿਵੇਸ਼ਨ ਤੋਂ ਬਾਅਦ ਯਕੀਨਨ ਅਗਲੇ ਜਿਹੜੇ ਦੇਸ਼ ਵਿਆਪੀ ਸੰਘਰਸ਼ ਦਾ ਜਿਹੜਾ ਆ ਲੀਕ ਨਹੀਂ ਰੱਖੀ ਜਾਏ ਜੀ ਯਕੀਨਨ ਮੇਰਾ ਨਾਮ ਸਰਬਜੀਤ ਸਿੰਘ ਆ ਜੀ ਮੈਂ ਜਨਰਲ ਸੈਕਟਰੀ ਇੰਡੀਅਨ ਰੇਲਵੇ EMPLOYEES FEDERATION ਔਰ ਜਨਰਲ ਸੈਕਟਰੀ ਆਰਸੀਐਫ ਅੰਪਲਾਈ ਯੂਨੀਅਨ ਦੇ ਕੀ ਕਹਿਣਾ ਚਾਹੂਗੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਹ ਅਸੀਂ ਲਗਾਤਾਰ ਪਿਛਲੇ 30 ਸਾਲਾਂ ਤੋਂ ਜਿਹੜਾ ਹੈ ਲਗਾਤਾਰ ਅਸੀਂ ਜੋ ਡੈਮੋਕਰੇਟਿਕ ਸਿਸਟਮ ਹੈ ਜੋ ਕਾਨੂੰਨ ਦੇ ਮੁਤਾਬਕ ਬੰਦਾ ਹੈ ਕਿ ਹਰ 3 ਸਾਲ ਬਾਅਦ ਜਿਹੜਾ ਹੈ ਜਥੇਬੰਦੀ ਦੇ ਇਲੈਕਸ਼ਨ ਕੀਤੇ ਜਾਂਦੇ ਨੇ ਜਥੇਬੰਦੀ ਦੇ ਰਿਵਿਊ ਕੀਤਾ ਜਾਂਦਾ ਹੈ ਕਾਟਾ ਕਮਜ਼ੋਰੀਆਂ ਜਿਹੜੀਆਂ ਔਰ ਉਹਦੇ ਚ ਪ੍ਰਾਪਤੀਆਂ ਦਾ ਜਿਹੜਾ ਉਹ ਇੱਥੇ ਬੈਠ ਕੇ ਜਿਹੜਾ ਉਹ ਲਗਭਗ ਜਿਹੜਾ 4 ਘੰਟੇ ਇਸ ਗੱਲ ਦੇ ਉੱਤੇ ਜ਼ਿਕਰ ਹੁੰਦਾ ਹਰ ਇੱਕ ਨੂੰ ਅਧਿਕਾਰ ਹੁੰਦਾ ਕਿ ਉਹ ਆਪਣੀ ਗੱਲ ਰੱਖ ਸਕੇ ਔਰ ਇਹਦੇ ਵਿੱਚ ਉਹਦਾ ਮੰਗਾ ਦੇ ਉੱਤੇ ਜਿਹੜੀ ਗੱਲ ਕੀਤੀ ਜਾਂਦੀ ਹੈ ਜਿਵੇਂ ਨਵੀਂ ਪੈਨਸ਼ਨ ਸਕੀਮ ਨੂੰ ਰੱਦ ਕਰਨਾ ਯੂਪੀਐਸ ਨੂੰ ਰੱਦ ਕਰਨਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਨਵੀਂ ਭਰਤੀ ਨੂੰ ਜਿਹੜਾ ਲਾਗੂ ਕਰਨਾ ਨਿਜੀਕਰਨ ਦੇ ਖਿਲਾਫ ਜਿਹੜਾ ਹੈ ਠੇਕੇਦਾਰੀ ਸਿਸਟਮ ਦੇ ਖਿਲਾਫ ਜਿਹੜਾ ਉਹ ਆਊਟਸੋਰਸਿੰਗ ਦੇ ਖਿਲਾਫ ਜਿਹੜਾ ਉਹ ਇੱਕ ਸੰਘਰਸ਼ ਜਿਹੜਾ ਲਾਮਬੰਦ ਕਰਨਾ ਰੇਲਵੇ ਚ ਕੰਮ ਕਰਦਿਆਂ ਜਾਂ ਜਥੇਬੰਦੀਆਂ ਨੂੰ ਉਹਨਾਂ ਦਾ ਇਕਤਾ ਬਣਾਉਂਦੇ ਹੋਏ ਜਿਹੜਾ ਸੰਘਰਸ਼ ਕਮੇਟੀ ਅਨੁਸਾਰਦੇ ਹੋਏ ਜਿਹੜਾ ਸਰਕਾਰ ਦੀ ਮਜ਼ਦੂਰ ਮਾਰੂ ਕਰਮਚਾਰੀ ਮਾਰੂ ਨੀਤੀਆਂ ਦੇ ਖਿਲਾਫ ਜਿਹੜਾ ਉਹ ਡਟਵਾ ਸੰਘਰਸ਼ ਜਿਹੜਾ ਉਹ ਖੜਾ ਕਰਨਾ ਔਰ ਕਰਮਚਾਰੀ ਨੂੰ ਵੱਧ ਤੋਂ ਵੱਧ ਫੈਸਿਲਿਟੀ ਜਿਹੜੀ ਹੈ ਉਹ ਦਿਵਾਣਾ ਤੀਜਾ ਸੇਫਟੀ ਦਾ ਜਿਹੜਾ ਧਿਆਨ ਜਿਹੜਾ ਉਹ ਰੱਖਣ ਦੇ ਲਈ ਪ੍ਰਸ਼ਾਸਨ ਨੂੰ ਮਜਬੂਰ ਕਰਨਾ ਜਿਹੜਾ ਕਿ ਅੱਜ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਭੁੱਲ ਚੁੱਕਿਆ ਹੈ ਉਹ ਕੇਵਲ ਰੇਲ ਨੂੰ ਇੱਕ ਮੁਨਾਫੇ ਵਾਲੀ ਇੱਕ ਕਿਹੜਾ ਜੀ ਗੁਪਾਖ ਮੰਨ ਕੇ ਜਿਹੜਾ ਉਹ ਮੁਨਾਫਾ ਹੀ ਮੁਨਾਫਾ ਉਹਨਾਂ ਦਾ ਮਕਸਦ ਰਹਿ ਗਿਆ ਔਰ ਜਿਹੜਾ ਕਿ ਇਹ ਹੁੰਦਾ ਸੀ ਜਿਹੜਾ ਸੰਵਿਧਾਨ ਦੇ ਵਿੱਚ ਵੀ ਦਿੱਤਾ ਗਿਆ ਗਰੀਬ ਜਨਤਾ ਦੀ ਜਿਹੜੀ ਸਵਾਰੀ ਹੈ ਉਹ ਭਾਰਤੀ ਰੇਲ ਸੀ ਅਸੀਂ ਚਾਹੁੰਦੇ ਹਾਂ ਕਿ ਇਹ ਭਾਰਤੀ ਰੇਲ ਭਾਰਤੀ ਭਾਰਤ ਦੀ ਰਹੇ ਨਾ ਕਿ ਕਿਸੇ ਨੀਜੀਕਰਨ ਨੀਜੀ ਕੰਪਨੀਆਂ ਦੇ ਹੱਥਾਂ ਦੇ ਵਿੱਚ ਜਾਵੇ ਟਾਟਾ ਬਿਰਲਾ ਮਬਾਨੀ ਅੰਡਾਨੀ ਜੈਸੇ ਜਿਹੜੇ ਪੂੰਜੀਪਤੀ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਇਹਦੀ ਬਾਗਟੋਰ ਨਾ ਜਾਵੇ ਔਰ ਅਸੀਂ ਇਸੇ ਲਈ ਸੰਘਰਸ਼ ਜਿਹੜਾ ਹੈ ਕਰ ਰਹੇ ਆ ਔਰ ਇਸੇ ਲਈ ਅਜਲਾਸ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ ਤੈਅ ਕਰ ਰਹੇ ਆ ਔਰ ਇਹਦੇ ਵਿੱਚ ਸਾਡੇ ਵਿੱਚ ਅੱਜ ਮੌਜੂਦ ਨੇ ਸਾਡੇ ਇੰਡੀਅਨ ਰੇਲਵੇ EMPLOYEES FEDERATION ਦੇ ਪ੍ਰਧਾਨ ਅਖਲੇਸ਼ ਪਾਂਡੇ ਜੀ ਔਰ ACTU ਦੇ ਜਨਰਲ ਸੈਕਟਰੀ ਜਿਹੜਾ ਰਜੀਵ ਡਿਮਰੀ ਜੀ ਉਹਨਾਂ ਦੇ ਰਹਿਨਮਾਈ ਦੇ ਵਿੱਚ ਇਹ ਸਾਰਾ ਕਾਰਕਰਮ ਜਿਹੜਾ ਜੀ ਕੋ ਚੱਲ ਰਿਹਾ ਜੀ ਧੰਨਵਾਦ ਮੇਰਾ ਨਾਮ ਜਗਤਾਰ ਸਿੰਘ ਮੈਂ RCM EMPLOYEE UNION ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਰੇਲ ਕੋਚ ਫੈਕਟਰੀ ਕਪੂਰਥਲਾ ਨੂੰ ਬਿਲੋਂਗ ਕਰਦਾ ਹੈ ਅੱਜ ਅੱਜ ਆਪਸੇ ਆਪੇ ਇੱਕ ਪ੍ਰੋਗਰਾਮ ਰੱਖਿਆ ਗਿਆ ਕਿ ਮੇਨ ਮਕਸਦ ਕੀ ਹੈ ਅੱਜ ਦਾ ਪ੍ਰੋਗਰਾਮ ਇਹ ਜੋ ਅੱਜ ਆਰਐਸਓ ਐਮਪਲਾਈ ਯੂਨੀਅਨ ਜੋ ਕਿ ਪਿਛਲੇ ਲਗਾਤਾਰ ਸਾਡੇ ਜੋ ਰੇਲ ਕੋਚ ਫੈਕਟਰੀ ਦੇ ਐਮਪਲਾਈਜ਼ ਹੈ ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ ਰਹੀ ਹੈ ਔਰ ਲਗਾਤਾਰ ਆਪਣੇ ਸੰਸਥਾ ਜੋ ਹੈ ਇਹ ਉਹਦੇ ਵਿੱਚ ਸਾਡਾ ਭਾਗੀਦਾਰੀ ਹੈ ਮੈਨੇਜਮੈਂਟ ਮੈਨੇਜਮੈਂਟ ਦੇ ਵਿੱਚ ਔਰ ਜਿਹਦੇ ਵਿੱਚ ਅਸੀਂ ਆਪਣੇ ਮਜ਼ਦੂਰਾਂ ਦੀਆਂ ਆਪਣੇ ਮੁਲਾਜ਼ਮਾਂ ਦੀਆਂ ਹੱਕੀ ਤੇ ਹਕੂਕ ਮੰਗਾਂ ਵਾਸਤੇ ਉਹ ਅਸੀਂ ਰਿਪਰੈਜ਼ੈਂਟ ਕਰਦੇ ਹਾਂ ਔਰ ਜੋ ਵੀ ਆਪਣੇ ਰੇਲਵੇ ਦੇ ਵਿੱਚ ਅੱਜ ਦੇ ਸਮੇਂ ਵਿੱਚ ਅੰਧਾ ਤੁੰਦ ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ ਹੈ ਔਰ ਸਰਕਾਰੀ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ ਔਰ ਰੇਲਵੇ ਦੇ ਵਿੱਚ ਕੁਆਲਿਟੀ ਦੇ ਨਾਲ ਖਲਵਾੜ ਕੀਤਾ ਜਾ ਰਿਹਾ ਹੈ ਉਹ ਐਕਸੀਡੈਂਟ ਜਿਹੜੇ ਆ ਉਹ ਵਜਨ ਦਾ ਕਾਰਨ ਹੀ ਹੈ ਕਿ ਅਸੀਂ ਘੱਟ ਪੜੇ ਲਿਖੇ ਲੋਕਾਂ ਕੋਲੋਂ ਅਸੀਂ ਅਨਐਮਪਲੋਇਡ ਜੋ ਅਨਐਜੂਕੇਟਿਡ ਲੋਕ ਹੈ ਉਨਾ ਕੋਲਸੀ ਕੰਮ ਕਰਵਾ ਕੇ ਘੱਟ ਪੈਸਿਆਂ ਵਿੱਚ ਵੱਧ ਮੁਨਾਫਾ ਲੈ ਕੇ ਰੇਲਵੇ ਨੂੰ ਚਲਾਉਣ ਦਾ ਯਤਨ ਕਰ ਰਹੇ ਆ ਔਰ ਇਹ ਸੇਫਟੀ ਦੇ ਨਾਲ ਇੱਕ ਬਹੁਤ ਵੱਡਾ ਖਲਵਾੜ ਹੈ ਔਰ ਅੱਜ ਅਸੀਂ ਸਾਡਾ ਜੋ ਮੁੱਖ ਮਕਸਦ ਹੈ ਆਰਸੀਐਫ ਏਮਪਲਾਈ ਯੂਨੀਅਨ ਦਾ ਜੋ ਪੰਜਵਾਂ ਅਦਿਵਿਸ਼ਣ ਜੋ ਕਿ ਹਰ 3 ਸਾਲ ਬਾਅਦ ਹੁੰਦਾ ਹੈ ਅਸੀਂ ਸਾਰੇ ਉਸ ਦਾ ਜੋ ਮੰਗਾਂ ਵਾਸਤੇ ਮੁਲਾਂਕਣ ਕਰਨ ਵਾਸਤੇ ਚਿੰਤਨ ਕਰਨ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਔਰ ਅਗਲਾ ਜੋ ਸੰਘਰਸ਼ ਦਾ ਰੂਪਰੇਖਾ ਅਸੀਂ ਅੱਜ ਜੋ ਤੈਅ ਕਰਾਂਗੇ ਕਿ ਸਰਕਾਰ ਜੋ ਸਾਡੇ ਨਾਲ ਬੇਇਨਸਾਫੀ ਕਰ ਰਹੀ ਹੈ ਨਵੀਆਂ ਭਰਤੀਆਂ ਰੇਲਵੇ ਦੇ ਵਿੱਚ ਨਹੀਂ ਹੋ ਰਹੀਆਂ ਔਰ ਲਗਾਤਾਰ ਜੋ ਸਾਡਾ 올ਡ ਪੈਨਸ਼ਨ ਸਕੀਮ ਬਹਾਲ ਕਰਾਉਣ ਦਾ ਜੋ ਸਾਡਾ ਚੱਲ ਰਹੀ ਹੈ ਡਿਮਾਂਡ ਉਹ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਉਹਦਾ ਪਰਚਮ ਜੋ ਲਹਿਰਾਇਆ ਜਾ ਰਿਹਾ ਹੈ ਉਹ आरसीएफ এমਪਲਾਈ ਯੂਨੀਅਨ ਤੋਂ ਦੇ ਵਿੱਚ ਬਹੁਤ ਵੱਡੀ ਭਾਗੀਦਾਰ ਹੈ ਸਾਡੇ ਆਰसीएफ এমਪਲਾਈ ਯੂਨੀਅਨ ਦੇ ਪ੍ਰੈਜ਼ੀਡੈਂਟ ਸਰਦਾਰ ਅਮਰੀਕ ਸਿੰਘ ਜੋ ਕਿ ਪੂਰੇ ਦੇਸ਼ ਦੇ ਵਿੱਚ ਇਹਦਾ ਪਰਚਮ ਲਹਿਰਾ ਰਹੇ ਹਨ ਔਰ ਮੈਨੂੰ ਆਸ ਹੈ ਕਿ ਪੂਰੇ ਜੋ ਸਾਡੀਆਂ ਓਪੀਐਸ ਦੀ ਮੰਗ ਹੈ ਅਸੀਂ ਅਸੀਂ ਉਹਨਾਂ ਨਵੇਂ ਟੰਗ ਨਾਲ ਇੱਕ ਨਵੇਂ ਰੂਪ ਦੇ ਵਿੱਚ ਸੰਘਰਸ਼ ਨੂੰ ਵਿੜਿਆ ਜਾਵੇਗਾ ਤਾਂ ਕਿ ਸਰਕਾਰ ਨੂੰ ਮਜਬੂਰ ਹੋ ਕੇ 올ਡ ਪੈਨਸ਼ਨ ਸਕੀਮ ਬਹਾਲ ਕਰਨ ਤੱਕ ਕੀਤੀ ਜਾਵੇ ਕਰਨ ਦਾ ਜੋ ਕੰਮ ਕੀਤਾ ਜਾਵੇ ਕਿਉਂਕਿ ਯੂਪੀਐਸ ਜੋ ਸਕੀਮ ਪਿਛਲੇ ਸਮੇਂ ਵਿੱਚ ਸਰਕਾਰ ਨੇ ਸਾਡੇ ਸਾਹਮਣੇ ਲਿਆ ਕੇ ਪੇਸ਼ ਕੀਤੀ ਉਸ ਦਾ ਸਿਸਟਮ ਨੂੰ ਲੋਕਾਂ ਨੇ ਸਿਰੇ ਤੋਂ ਅਨਕਾਰ ਦਿੱਤਾ ਉਹ ਬਿਲਕੁਲ ਨਾ ਮਨਜ਼ੂਰ ਕਰ ਦਿੱਤੀ ਆਪਸ਼ਨਾਂ ਬਿਲਕੁਲ ਨਹੀਂ ਭਰੀਆਂ ਗਈਆਂ ਸੋ ਸਾਡੀ ਇਹੀ ਅੱਜ ਅਸੀਂ ਇੱਥੇ ਚਿੰਤਨ ਕਰਨ ਵਾਸਤੇ ਇਕੱਠੇ ਹੋਏ ਆ ਕਿ ਜੋ ਸਾਡੀਆਂ ਹੱਕੀ ਤੇ ਹਕੂਕ ਮੰਗਾ ਸਾਰੀਆਂ ਰੇਲਵੇ ਦੇ ਵਿੱਚ ਹਨ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਹੱਲ ਕਰਾਉਣਾ ਹੈ ਤੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਇਹ ਲੜਾਈ ਨੂੰ ਕਿਦਾਂ ਲੜਨਾ ਹੈ ਅੱਜ ਅਸੀਂ ਇਸ ਦਾ ਮੁਲਾਂਕਣ ਕਰਨ ਵਾਸਤੇ ਇਹ ਅਦਿਵਿਸ਼ਣ ਦੇ ਵਿੱਚ ਸਾਰੇ ਲੋਕ ਇਕੱਠੇ ਹੋਏ ਹਨ। ਰਾਸ਼ਟਰੀ ਕਰਖਾਨੀ ਅੱਧਾਸ਼ ਇੰਡੀਅਨ ਰੇਲਵੇ ਐਮਪਲਾਈਜ਼ ਫੈਡਰੇਸ਼ਨ ਐਨੀ ਰੇਲਵੇ men's ਕਾਂਗਰਸ ਦਾ ਜੂਨਰ ਪ੍ਰੈਜ਼ੀਡੈਂਟ ਅਕਲੇਸ਼ ਪੰਡੇ ਅੱਜ ਆਰਸੀਐਫ ਇੰਪਲਾਈਜ਼ ਯੂਨੀਅਨ ਕੇ 5ਵੇਂ ਬੀਜੀਐਮ ਮੇ हम लोग कपूरथला में एकत्रित हुए हैं और अभी एन एम फ्रंट अगेंस्ट एन पी एस इन रेलवे ने निर्णय लिया है कि 25 नवंबर को हम लोग नई दिल्ली में पूर्ण भारतीय रेल से रेल कर्मचारी पहुंचने का काम करेंगे इसमें हमारा प्रमुख मुद्दा जिन मुद्दों को इंडियन रेलवे एम्प्लाईज फेडरेशन संघर्ष करता रहा है बारह घंटे का रोस्टर निजीकरण रोकने के लिए और एल डी सी के लिए हम पूरे भारतीय रेलवे से आवाहन करते हैं कि अधिक से अधिक संख्या में वहाँ उपस्थित हों, तो साथ ही आज आर के पांचवे बीजेएम की सफल कामना देते हैं सफल होने की